ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੇ ਇੱਕ ਵੱਛੀ ਛੋਟੀ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਇੱਥੇ ਆ ਕੇ ਆਪਣੀਆਂ ਚੋ ਚੋ ਆ ਕੇ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੇ ਵੀਡੀਓ ਕਾਲ ਤੇ ਦੋ ਡੰਗ ਚਵਾਈ ਜ਼ਰੂਰ ਕਰਾ ਲਓ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਕਿਰਪਾ ਬਾਬੇ ਪਾਲਾ ਦੀ ਵੱਡੇ ਭਾਜੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਕਰੀ ਫਿਰ।
ਨਾਮ ਮੇਰਾ ਅੰਮ੍ਰਿਤਪਾਲ ਸਿੰਘ ਜੀ, ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ ਦੋ ਕਿਲੋਮੀਟਰ ਦੂਰ ਹੈ। ਚਾਰ ਬਿਆਸ ਸੱਤ ਅੰਮ੍ਰਿਤਸਰ ਪੈਂਤੀ, ਤਰਨਤਾਰਨ ਪੈਂਤੀ, ਖਡੂਰ ਸਾਹਿਬ ਵੀਹ ਪੈਂਦਾ, ਜਲੰਧਰ ਪੰਜਾਹ ਪੈਂਦਾ ਜੀ। ਮੇਨ ਰੋਡ ਤੋਂ, ਹਾਈਵੇ ਤੋਂ, ਸਰਕਾਰੀ ਸਕੂਲ ਲਾਗੋਂ, ਕਰਿਆਨੇ ਦੀ ਦੁਕਾਨ ਲਾਗੋਂ, ਦੋ ਨੰਬਰ ਗਲੀ। ਅੰਮ੍ਰਿਤ ਮੇਰਾ ਨਾਮ, ਬਾਪੂ ਦਾ ਨਾਮ ਕਾਬਲ ਸਿੰਘ ਜੀ। ਹਾਂਜੀ, ਫੋਨ ਨੰਬਰ ਚੁਰਾਸੀ ਦੋ ਚੌਹੱਤਰ ਅਠਾਰਾਂ ਛੇ ਪੰਦਰਾਂ ਤੇ WhatsApp ਚੱਲਦਾ ਜੀ।
ਠੀਕ ਹੈ ਜੀ। ਅੱਜ ਗਾਵਾਂ ਤਿੰਨ ਤੇ ਇੱਕ ਵੱਛੀ ਹੈ ਨਾ?
ਇੱਕ ਵੱਛੀ ਹਰਪ੍ਰੀਤ ਸਿੰਘ, ਸਾਰੀਆਂ ਵੈਰਾਈਟੀਆਂ ਹੈਗੀਆਂ ਚਾਰੇ।
ਚਲੋ ਫਿਰ।
ਐਰ ਸ਼ਹਿਰ ਲੱਭ ਕੇ ਲਿਆਂਦੀ, ਲੱਭਦਾ ਨਹੀਂ ਉਹ ਰੰਗ।
ਅੱਛਾ, ਜਰਸੀ ਕ੍ਰੋਸ 'ਚ ਆ।
ਹਾਂਜੀ ਹਾਂਜੀ। ਜਰਸੀ ਕ੍ਰਾਸ ਐਰ ਸ਼ਹਿਰ।
ਠੀਕ ਹੈ। ਮਗਰ ਜਰਸੀ ਬੱਚਾ ਬੱਚਾ ਕੋਈ?
ਵੱਛਾ ਭਾਜੀ, ਵੱਛਾ ਜੀ, ਵੱਛਾ।
ਅੱਛਾ, ਮਗਰ ਬੱਚਾ ਆ।
ਹਾਂਜੀ, ਵੱਛਾ ਹਰਪ੍ਰੀਤ ਸਿੰਘ।
ਆਪਣੇ ਕੋ ਸਮਝਣ ਲਾ ਲਏ ਕਿੰਨੇ ਕੁ ਚਿਰ ਦਾ ਵਾ।
ਹਾਂਜੀ, ਪੰਦਰਾਂ ਦਿਨਾਂ ਦਾ ਬੱਚਾ ਜੀ।
ਤੇ ਇਹਦੇ ਥਣ ਇੱਕ ਵਾਰੀ ਤੁਹਾਨੂੰ ਦਿਖਾਈਏ ਲਾਗੇ ਤੋਂ। ਆਹ ਦੇਖ ਸਕਦੇ ਜੀ, ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਆ ਇਹਦਾ। ਕਿੰਨਾ ਦੁੱਧ ਵੀਰ ਜੀ ਇਹਦੇ ਕੋਲ?
ਦੋ ਹਜ਼ਾਰ ਰੁਪਏ ਭਾਜੀ ਗਿਆਰਾਂ ਕਿਲੋ ਹੋਊਗਾ, ਦਸ ਕਿਲੋ ਦੀ ਗਰੰਟੀ ਤੇ ਘੱਲਾਂਗੇ। ਕਹਿਣ ਨੂੰ ਬਾਰਾਂ ਤੇਰਾਂ ਕਿਲੋ ਕਹੀ ਜਾਈਏ, ਉਹ ਫਾਇਦਾ ਨਹੀਂ ਕੋਈ। ਫਾੜੀ ਵਾਲਾ ਚੱਡਾ ਲੱਗਾ ਵੇਖੋ ਫੈਸ, ਜਿੱਦਾਂ ਫਾੜੀ ਨਹੀਂ ਪੈਂਦੀ ਕੱਟ ਵਿੱਚ, ਆ ਵੇਖ ਲਓ ਪੂਰਾ ਕੱਟ ਉਂਗਲ ਐ ਫਿਰਦੀ ਵਿੱਚ, ਵੇਖੋ ਇੱਧਰ।
ਅੱਛਾ, ਹਾਂਜੀ, ਠੀਕ ਹੈ ਜੀ।
ਹਾਂ, ਸਫਾਈਆਂ ਵੇ ਹਰਪ੍ਰੀਤ ਸਿੰਘ, ਸੀਲੀਆਂ ਵੇ ਆ, ਵੇਖ ਇੱਧਰ।
ਖੋਲ ਖੋਲੋ ਫਿਰ, ਤੋਰ ਦਈਏ।
ਅੱਗਿਓਂ ਦੀ ਬਹਿ ਜਾਈਏ, ਪਿੱਛੋਂ ਦੀ ਬਹਿ ਜਾਈਏ, ਵੇਖ।
ਠੀਕ ਹੈ ਜੀ।
ਹਾਂ, ਹੋਊਗਾ ਗਿਆਰਾਂ ਕਿਲੋ ਹੀ ਦੁੱਧ, ਪਰ ਗਰੰਟੀ ਦਸ ਕਿਲੋ ਦੀ ਦੇਣੀ ਹੈ।
ਠੀਕ ਹੈ ਜੀ।
ਹਾਂਜੀ, ਕਹਿਣ ਨੂੰ ਤੇਰਾਂ ਚੌਦਾਂ ਕਹਿ ਦਈਏ ਵੱਡੇ ਭਾਜੀ, ਫਾਇਦਾ ਨਹੀਂ ਕੋਈ। ਮਾੜੀ ਜੀ ਫੁਲਕਾਰੀ ਲਾ ਕੇ ਵਿਖਾ ਲਿਆ ਹਰਪ੍ਰੀਤ ਸਿੰਘ, ਵੇਖ ਡੱਬ ਪੂਰੀ ਐ ਸ਼ਹਿਰ ਕਿ ਨਹੀਂ, ਵੇਖ ਸੋਹਣੀ ਸੋਹਣੀ ਆ।
ਠੀਕ ਹੈ ਜੀ। ਰੰਗ ਰੂਪ ਦੀ ਸੋਹਣੀ ਆ ਉਤਰਾ। ਚਲੋ ਲਿਆਓ ਫਿਰ, ਲੈ ਜਾਓ, ਬੰਨ ਦਿਓ।
ਆ ਪੁੱਤ ਓਏ
ਬਾਕੀ ਉਤਰਾ ਇਹ ਆ ਵੀ ਚਲੋ ਰੰਗ ਰੂਪ ਦੀ ਸੋਹਣੀ ਆ।
ਭਾਜੀ, ਬਹੁਤ ਚੰਗੀ ਆ ਵਛੀ ਜਿੰਨ।
ਤੇ ਮੁੱਲ ਫਿਰ ਇਹਦਾ
ਮੁੱਲ ਛੋਟਾ ਹੀ ਆ ਭਾਜੀ, ਵੇਖੋ ਇੱਧਰ, ਮੁੱਲ ਸੰਤਾਲੀ ਹਜ਼ਾਰ ਕਰਦੇ ਆ।
ਕਿੰਨਾ ਕੁ? ਅੱਛਾ, ਕਿੰਨੇ ਦੀ ਦੇ ਦੇਣੀ ਆ?
ਹਾਂਜੀ, ਤੁਸੀਂ ਦੱਸ ਦਿਓ ਵੱਡੇ ਭਾਜੀ,
ਪੰਤਾਲੀ ਦੀ?
ਕਰ ਦਈਏ ਹੋਰ ਮਾਣ ਤੁਹਾਨੂੰ।
ਤਰਤਾਲੀ ਦੀ?
ਯੈਸ ਨੋ ਬਤਾਲੀ ਬਤਾਲੀ ਹਜ਼ਾਰ ਦੇ ਦੇਣਾ ਪਿੱਛੇ ਵੇਸੀ ਲੀਆਂ ਵੱਛੀ ਦੀਆਂ ਇਦਾਂ ਹੀ ਬਹਿ ਜਾ ਖੁੱਲਾ ਵੇਖ ਇੱਧਰ ਵੇਖ, ਇਹੋ ਜਿਹੀ ਕੋਈ ਗੱਲਬਾਤ ਨਹੀਂ, ਜਰਸੀ ਕਰੋ ਹੈ ਸ਼ਹਿਰ ਹੀ।
ਅੱਛਾ, ਬਤਾਲੀ ਹਜ਼ਾਰ ਦੀ। ਚਲੋ ਬਾਕੀ ਮਾਨਤਾ ਨਾਲ ਖੁੱਲ੍ਹਾ ਹੋ ਜਾਊਗਾ ਮੌਕੇ ਤੇ, ਹਨਾ? ਠੀਕ ਆ। ਤੇ ਹੁਣ ਆ ਜਿਹੜੀ ਗਾਂ ਵਾ, ਇਹ ਉੱਚਾ ਬੱਚਾ ਆ, ਹਨਾ?
ਇਹ ਉੱਚਾ ਬੱਚਾ ਵੀ ਭਾਜੀ, ਉਦਾਂ ਵੱਛੀ ਨਾ ਡਰਦੀ ਆ ਬੰਦਿਆਂ ਕਦੀ ਘਰੋਂ ਘਰੋਂ ਨੀ ਕੱਢੀ ਖਲੋ ਓਏ, ਝਾਂਜਰਾਂ ਨਾ ਕਰਕੇ ਡਰਦੀ ਆ।
ਅੱਛਾ,
ਉਹ ਦੂਜੀ ਗਾਂ ਡਈ ਮਾਰਨ ਆ, ਵੇਖਿਓ।
ਠੀਕ ਹੈ।
ਉਹੋ ਜਿਹੀ ਕੋਈ ਗੱਲਬਾਤ ਨਹੀਂ ਵੱਡੇ ਭਾਜੀ, ਉਹ ਵੱਛੀ ਡਰਦੀ ਆ। ਲਓ, ਜਿੱਦਾਂ ਮਰਜ਼ੀ ਥੱਲੇ ਉੱਤੇ ਲੇਟੀ ਜਾਈਏ। ਲਓ, ਸੀਲ ਠੰਡੀ ਪੂਰੀ ਆ।
ਠੰਡੀ ਸੀਲ ਆ ਜਿਹੜੀ ਪੂਰੀ।
ਇਹਦੇ ਮਗਰ ਬੱਚਾ ਉੱਚਾ ਜੀ।
ਤੇ ਆਹ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ, ਮਗਰ ਵੱਛੀ ਇਹਦੇ ਉਤਰਾ।
ਹਾਂਜੀ, ਵੱਛੀ ਵੀਰ ਜੀ, ਉਹ ਕੋਈ ਵੀਰ ਦੋ ਨਹੀਂ ਮਿਸਲੇ, ਤਿੰਨਾਂ ਨਹੀਂ ਮਿਸਲੇ ਗਾੜੀ ਜੀ।
ਤੇ ਦੁੱਧ
ਦੁੱਧ ਵੀ ਪੱਕਾ ਸੱਤ ਕਿਲੋ ਦੁੱਧ ਤੇ ਅੱਠ ਕਿਲੋ ਹੀ ਇਹਨੇ ਜੀ ਲਾ ਡਿੰਗੀ ਜਿੰਦੀ, ਆਪਾਂ ਸੱਤ ਕਿਲੋ ਕਰਕੇ ਹੀ ਦੇਣੀ ਆ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ ਹਾਂਜੀ, ਕਿਉਂ ਤੁਹਾਨੂੰ ਪਤਾ ਆਪਣੇ ਸਾਡੇ ਅੰਦਰ ਜਾ ਕੇ ਕਰਦਾ ਦਿਲ ਨਹੀਂ ਧਰਨ ਲਈ ਵੱਛੀ ਉਹਦੀ।
ਆਹ ਜਿਹੜੀ ਵੱਛੀ ਜਿਹੜੀ ਆ, ਕੋਈ ਆਪਣੀ ਸਮਝ ਨਾਲ ਲਾ ਲੇ।
ਇਹ ਵੀ ਭਾਜੀ ਆਹ ਸ਼ਹਿਰ ਚ ਆਉਂਦੀ ਆ, ਵੱਡੀ ਆ ਵੱਛੀ,
ਦੁੱਧ ਹੁਣ ਜਿਹੜਾ ਕਹਿੰਦੇ ਵੀ ਸੱਤ ਲੀਟਰ ਹੈਗਾ। ਤਰ੍ਹਾਂ ਇਹ ਵੀ ਰੰਗ ਰੂਪ ਦੀ ਸਾਫ਼ ਆ, ਮਗਰ ਵੀ ਵੱਛੀ ਆ। ਲੈ ਜਾਓ ਬੰਦ।
ਬਸ ਡਰਦੀ ਆ।
ਚਲੋ ਬੰਦ ਵੀਰ ਜੀ। ਤੇ ਮੁੱਲ ਇਹਦਾ
ਮੁੱਲ ਛੋਟਾ ਜਿਹਾ ਵੀ ਭਾਜੀ, ਮੁੱਲ ਤੀਹ ਕਰਦੇ ਕਿੰਨੇ ਦੇ ਦਈਏ?
ਕਿੰਨਾ? ਹਾਂਜੀ, ਪੰਜੀ ਦੀ ਜਾਣ ਦੋ, ਪੰਜੀ ਦੀ।
ਤੀਹ ਕਰਦੇ ਕਿੰਨੇ ਦੇ ਦਈਏ? ਹਾਂਜੀ, ਇੱਕ ਹਜ਼ਾਰ ਹੋਰ ਛੋੜ, ਚੌਵੀ ਹਜ਼ਾਰ ਦੀ ਚੱਲਣ ਦੀ।
ਅੱਛਾ, ਚੌਵੀ ਦੀ। ਠੀਕ ਹੈ ਜੀ।
ਆਹ
ਤੇ ਹੁਣ ਆਹ ਜਿਹੜੀ ਜੇ?
ਇਹ ਵੀਰ ਜੀ ਵੱਛੀ ਸੂਈ ਜੇ ਦੀਵਾਲੀ ਵਾਲੇ ਦਿਨ ਦੀ। ਕੋਈ ਵੀਰ ਵੀਡੀਓ ਮੰਗਾ ਲੇ, ਜੇਰ ਪਾਉਂਦੀ ਦੀ ਵੀਡੀਓ ਆਪਣੇ ਕੋਲ ਹੈਗੀ ਇਹਦੀ।
ਅੱਛਾ ਅੱਛਾ,
ਹਾਂਜੀ, ਦੁੱਧ ਹੋਊਗਾ ਵੱਛੀ ਕੋ ਸੱਤ ਕਿਲੋ ਪੱਕਾ, ਬੱਚਾ ਨਹੀਂ ਹੈਗਾ, ਮਰ ਗਿਆ ਰੁਪਈ ਭਾਜੀ।
ਬੱਚਾ ਨਹੀਂ ਹੈਗਾ ਦਾ, ਹਨਾ? ਤੋਰੋ ਫਿਰ ਇਹਨੂੰ।
ਹਾਂਜੀ, ਸੀਲ ਠੰਡੀ ਦੀ ਫੁੱਲ ਗਰੰਟੀ, ਜਵਾਬ ਸਮਾ ਇੱਕ ਨੰਬਰ ਹੋਊਗਾ ਵੱਡੇ ਭਾਜੀ।
ਬਾਕੀ ਮਾਨਤਾਨ ਸਾਰੀਆਂ ਚ ਖੁੱਲੇ ਹੋਣਗੇ, ਕੋਈ ਵੀਰ ਫੋਨ ਲਾ ਲੇ, ਆਪੇ ਮੌਕੇ ਤੇ ਮਾਨਤਾਨ ਹੋ ਜਾਣਗੇ।
ਮਾਨਤਾਨ ਕਰਾਂਗੇ ਰੁਪਈਆ ਖੁੱਲੇ ਡੁੱਲੇ ਕਰਾਂਗੇ ਕਰਾਂਗੇ ਵੱਡੇ ਭਾਜੀ, ਇਹ ਭੈਣ ਭਰਾ ਨੂੰ ਨਾਰਾਜ਼ ਕਰਕੇ ਨਹੀਂ ਘੱਲਦੇ।
ਹੁਣ ਦੁੱਧ ਜਿਹੜਾ ਇਹਦੇ ਕੋਲ ਸੱਤ ਲੀਟਰ ਜਿਹੜਾ ਕਹਿੰਦੇ ਵੀ ਹੈਗਾ।
ਸੱਤ ਕਿਲੋ ਹੋਊਗਾ ਵੱਡੇ ਭਾਜੀ,
ਤੇ ਆਹ ਦੇਖ ਸਾਡੇ ਥਣ ਇਹਦੇ ਵੀ ਲਾਗੇ ਦਾ।
ਇਹੋ ਜੀ ਕੋਈ ਗੱਲ ਨਹੀਂ ਭਾਜੀ। ਲਓ, ਮਾੜਾ ਮਗਰੋਂ ਵਿਖਾਲ ਦੋ ਵੱਡੇ ਭਾਜੀ,
ਠੀਕ ਹੈ ਜੀ,
ਜਿੱਦਾਂ ਮਰਜ਼ੀ ਬਹਿ ਜਾਓ, ਬੈਠ ਥੱਲੇ
ਚਲੋ ਲੈ ਜਾਓ ਬੰਦ।
ਆਓ। ਤੇ
ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਛੋਟਾ ਜਿਹਾ ਵੀ ਭਾਜੀ, ਮੁੱਲ ਪੰਜੀ ਕਰਦੇ ਕਿੰਨੇ ਦੇ ਦਈਏ?
ਕਿੰਨਾ? ਬਾਈ ਦੀ?
ਹਾਂਜੀ, ਹੋਰ ਕਰ ਯਾਰ ਸੁਣੋ ਹੀ ਵੀਹ ਵੀਹ ਦੇ ਦਾਂਗੇ ਵੱਡੇ ਭਾਈ।
ਬਾਈ ਦੀ, ਬਾਈ ਵੀਹ ਦੀ, ਵੀਹ ਦੀ। ਠੀਕ ਹੈ ਜੀ।
ਹਾਂਜੀ ਹਾਂਜੀ, ਆਹ ਵੱਛੀ ਜੇ ਭਾਜੀ ਚੌਂ ਮਹੀਨਿਆਂ ਦੀ ਜੀ।
ਅੱਛਾ ਜੀ, ਚਾਰ ਮਹੀਨਿਆਂ ਦੀ ਵੱਛੀ ਹੈ,
ਹਾਂਜੀ ਹਾਂਜੀ, ਚੌਂ ਮਹੀਨਿਆਂ ਦੀ। ਵੇਖੋ ਯੈਡ ਹੀ ਬਲੈਕ ਆ।
ਖੀਰੀ ਵੱਛੀ ਆ।
ਕਈ ਵੀਰ ਭਰਾ ਫੋਨ ਕਰਦੇ ਵੱਛੀਆਂ ਬਾਰੇ, ਕੋਈ ਵੱਛੀ ਵੀਰ ਜੀ ਲਿਆ ਕੇ ਸੋ ਇੱਕ ਦੋ ਅੱਗੇ ਪਾਈਆਂ ਸੀ ਨਾ, ਤੇ ਬੜੇ ਭੈਣ ਭਰਾ ਫੋਨ ਕਰਦੇ ਆ।
ਹਾਂਜੀ ਹਾਂਜੀ।
ਚਾਰੇ ਥਣਾਂ ਰਪੀਸਾਂ ਲੱਗੇ ਵੇ, ਕੋਈ ਫੋੜ ਛਾਂਗ ਨਹੀਂ ਹੈਗਾ।
ਬਾਕੀ ਇਹ ਝੋਲੀ ਹੁਣ ਤੋਂ ਹੀ ਦਿਖਾਉਂਦੀ ਚੰਗੀ।
ਕਾਲੇ ਥਣ ਚਾਰੇ ਜਾਮੂ ਵਰਗੇ ਵੇਖ ਇੱਧਰ, ਉਦਾਂ ਡਰਦੀ ਆ।
ਚਲੋ ਤੋਰ ਦੇ ਕਰੇ ਇਹਨੂੰ ਥੋੜਾ ਤੋਰ ਕੇ ਦਿਖਾ ਦਈਏ ਫਿਰ।
ਤੋਰ ਦਿੰਦੇ ਵੱਡੇ ਭਾਜੀ।
ਵੇਖੋ ਭਾਜੀ,
ਆ ਜਾ, ਲੈ ਆਓ।
ਵੇਖੋ ਜੀ,
ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਸੱਤ ਹਜ਼ਾਰ ਰੁਪਇਆ ਕਰਦੇ ਆ ਵੱਡੇ ਭਾਜੀ, ਕਿੰਨੇ ਦੇ ਦਈਏ?
ਪੰਜ ਦੀ ਜਾਣ ਦੋ, ਪੰਜ ਦੀ।
ਹਾਂਜੀ, ਦੇ ਦਾਂਗੇ ਵੀਰ ਜੀ, ਪੰਤਾਲੀ ਸੌ ਦੀ ਵੱਛੀ ਦੇ ਦਾਂਗੇ।
ਅੱਛਾ
ਜੇ ਕੋਈ ਇਕੱਠੀਆਂ ਲਊਗਾ ਗਾਂ ਤੇ ਵੱਛੀ, ਫਿਰ ਤੇਈ ਹਜ਼ਾਰ ਦੇ ਦੇ ਦਾਂਗੇ।
ਅੱਛਾ ਅੱਛਾ, ਤੇਈ ਹਜ਼ਾਰ ਦਾ ਜੋੜਾ ਹੈ।
ਆ ਗਾਂ ਦੇ ਨਾਲ ਤੇਈ ਹਜ਼ਾਰ ਦਾ ਜੋੜਾ ਹੀ ਦੇ ਦਾਂਗੇ।
ਅੱਛਾ ਜੀ, ਠੀਕ ਆ।
ਹਾਂਜੀ ਵੱਡੇ ਭਾਜੀ,
ਤੇ ਬਾਕੀ ਕੋਈ ਤਸੱਲੀ ਤੁਹਾਡੇ ਘਰ?
ਸੂਈਆਂ ਸਵਾਈਆਂ ਵੀਰ ਜੀ ਦੋ ਟਾਈਮ ਭੈਣ ਭਰਾ ਕਰ ਲਏ, ਤਿੰਨ ਟਾਈਮ ਕਰ ਲਏ, ਇਹੋ ਆਪਣੀ ਭਾਜੀ ਹੱਥ ਜੋੜ ਕੇ ਬੇਨਤੀ ਆ ਵੱਡੇ ਭਾਜੀ।
ਹਾਂਜੀ, ਇਹ ਆ ਵੀ ਰਾਜੀ ਖੁਸ਼ੀ ਦਾ ਕੋਈ ਫੋਨ ਕਰੇ।
ਰਾਜੀ ਖੁਸ਼ੀ ਦਾ ਭੈਣ ਭਰਾ ਫੋਨ ਲਾਵੇ, ਲਾਮਾ ਨਾ ਡੰਗਰ ਬਾਰੇ ਮੇਰਾ ਭੈਣ ਭਰਾ ਕੋ ਦਵੇ ਮੁੜ ਕੇ।
ਦੁੱਧ ਜ਼ਿਆਦਾ ਥੋੜਾ ਇੱਥੋਂ ਇੱਥੇ ਵੇਖ।
ਹਾਂਜੀ, ਥੋੜਾ ਵਾ ਜੋ ਕੋਈ ਇੱਥੇ ਵੇਖ ਕੇ ਆਪਣੇ ਖੜੋ, ਆਪਾਂ ਮਾਲ ਮੂਲ ਨਵਾਲ ਦਿੰਦੇ ਵੱਡੇ ਭਾਈ, ਠੰਡ ਠੁੰਡ ਚ ਆਉਂਦਾ ਆਪਾਂ ਪਰ ਨਵਾਲ ਦਿੰਦੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਇੱਥੇ ਆਓ ਤੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ ਜੀ।